ਸੋ ਬਠਿੰਡਾ ਦੇ ਪਿੰਡ ਵਿਰਕ ਖੁਰਦ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗ ਚੁੱਕੀ ਹੈ ਬਾਰਸਾਂ ਕਾਰਨ। ਕਹਿੰਦੇ ਨੇ ਕੋਈ ਬਾਰਸਾਂ ਮੰਗਦਾ ਤੇ ਕੋਈ ਬਾਰਸਾਂ ਕਾਰਨ ਜਦੋਂ ਕਿਸੇ ਦਾ ਨੁਕਸਾਨ ਹੋ ਜਾਂਦਾ ਤੇ ਉਹ ਦੁਖੀ ਹੋ ਜਾਂਦਾ ਹੋਰ ਵੀ। ਸੋ ਇਹ ਗੁਰਮੀਤ ਸਿੰਘ ਆ ਵਿਰਕ ਖੁਰਦ ਪਿੰਡ ਦੇ, ਇਹਨਾਂ ਦਾ ਪਰਿਵਾਰ ਆ ਤੇ ਇਹ ਬੱਚਾ ਸਿੰਘ ਦਾ ਪਰਿਵਾਰ ਆ। ਤੇ ਬਾਰਸ ਦੌਰਾਨ ਜਿਹੜੀ ਮੀਂਹ ਪਿਆ ਪਿਛਲੇ ਦਿਨੀ, ਉਹਦੇ 'ਚ ਇਹਨਾਂ ਦਾ ਇਹ ਘਰ ਦੀ ਛੱਤ ਡਿੱਗ ਪਈ ਸੀ। ਇਹਦਾ ਸਮਾਨ, ਘਰੇਲੂ ਸਮਾਨ ਵੀ ਸੀ ਇਹਦੇ 'ਚ। ਸੋ ਜਾਣਦੇ ਆ ਇਹਨਾਂ ਤੋਂ, ਗੁਰਮੀਤ ਸਿੰਘ ਤੋਂ। ਗੁਰਮੀਤ ਸਿੰਘ, ਜਦੋਂ ਇਹ ਛੱਤ ਡਿੱਗੀ ਆ, ਤੁਸੀਂ ਕਿੱਥੇ ਸੀਗੇ? ਘਰੇ ਹੀ ਸੀਗੇ?
ਨਾ ਜੀ, ਅਸੀਂ ਝੋਨਾ ਲਾਉਣ ਗਏ ਸੀਗੇ ਬਾਹਰ ਮਾਨੀ।
ਕਿੱਥੇ ਗਏ ਸੀ?
ਮਾਨਾ ਪਿੰਡ ਜੀ।
ਕਿੰਨੇ ਕੁ ਦਿਨ ਹੋ ਗਏ ਸੀ ਤੁਹਾਨੂੰ ਗਿਆ ਨੂੰ?
ਸਾਨੂੰ ਗਿਆ ਨੂੰ ਤਾਂ ਹੋ ਗਏ 20 ਦਿਨ ਇੱਥੋਂ, 20-25 ਦਿਨ।
ਤੇ ਘਰੇ ਫਿਰ ਕੋਈ ਨਹੀਂ ਹੁੰਦਾ ਸੀ?
ਕੋਈ ਨਹੀਂ ਹੁੰਦਾ ਜੀ, ਜਿੰਦੇ ਲੱਗੇ ਸੀਗੇ ਜੀ।
ਹਾਂ, ਤੇ ਇਹ ਫਿਰ ਜਿਹੜੀ ਕਿਹਨੇ ਦੱਸਿਆ ਤੁਹਾਨੂੰ ਜਿਹੜੀ ਆ ਛੱਤ ਡਿੱਗੀ ਆ?
ਇਹ ਸਾਨੂੰ ਆਂਢ ਗੁਆਂਢ ਨੇ ਫੋਨ ਲਾਇਆ ਜੀ ਦੂਜੇ ਦਿਨੋਂ, ਮੀਂਹ ਤੋਂ ਦੂਜੇ ਦਿਨ ਜੋ ਉਹ ਕੋਠੇ ਤੇ ਚੜੇ ਤੇ ਉਹਨਾਂ ਨੇ ਸਾਨੂੰ ਦੱਸਿਆ ਜੀ, ਛੱਤ ਵੇਖ ਕੇ ਸਾਨੂੰ ਫੋਨ ਲਾਇਆ ਕਿ।
ਅੱਛਾ, ਬਾਅਦ ਚ ਪਤਾ ਲੱਗਿਆ ਉਹਨਾਂ ਨੂੰ ਵੀ। ਤੇ ਇਹਦੇ ਚ ਕੋਈ ਸਮਾਨ ਸਮੂਨ ਵੀ ਸੀਗਾ ਲੱਗਦਾ ਵੀ ਕੋਈ ਘਰੇਲੂ ਸਮਾਨ?
ਸਾਰਾ ਹੀ ਸੀਗਾ ਜੀ ਸਮਾਨ।
ਕਿੰਨਾ ਕੁ ਸਮਾਨ ਸੀਗੀ?
ਸਮਾਨ ਸਾਰਾ ਹੀ, ਸਿਲੰਡਰ ਸੱਪਾ, ਵਾਸ਼ਿੰਗ ਮਸ਼ੀਨ ਜੀ, ਫਰਿੱਜ ਤੇ ਕੂਲਰ, ਮੰਜੇ ਸੀਗੇ ਜੀ।
ਹਾਂ, ਟੁੱਟ ਭੱਜ ਹੋ ਗਈ ਸਾਰਿਆਂ ਦੀ।
ਹਾਂ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਉਹ?
ਲਗਭਗ 30-35 ਹਜ਼ਾਰ ਦਾ ਨੁਕਸਾਨ ਹੋ ਗਿਆ।
ਤੁਹਾਡਾ ਕੀ ਨਾਂ?
ਗੁਰਵਿੰਦਰ ਕੌਰ ਜੀ।
ਗੁਰਵਿੰਦਰ ਕੌਰ। 30-35 ਹਜ਼ਾਰ ਦਾ ਨੁਕਸਾਨ ਹੋ ਗਿਆ। ਤੇ ਆਹੀ ਤੁਸੀਂ ਵੈਸੇ ਵੀ ਦਿਹਾੜੀ ਦੱਪਾ ਹੀ ਕਰਦੇ ਹੋਗੇ, ਜਿਵੇਂ ਹੁਣ ਤਾਂ ਝੋਨੇ ਦਾ ਸੀਜ਼ਨ ਸੀ, ਹਨਾ?
ਦੱਪਾ ਹੀ ਕਰਦੇ ਸੀ ਜੀ।
ਅੱਛਾ, ਇਹ ਤਾਂ ਝੋਨੇ ਦਾ ਸੀਜ਼ਨ ਕਰਕੇ ਲਾਉਣ ਗਏ ਸੀ ਤੁਸੀਂ।
ਹਾਂਜੀ, ਉਹ ਤਾਂ ਇੱਥੇ ਝੋਨੇ ਦਾ ਸੀਜ਼ਨ ਹੀ ਲਾਉਣ ਗਏ ਸੀ।
ਕਿੰਨੇ ਕਮਰੇ ਕਿੰਨੇ ਆ ਤੁਹਾਡੇ ਕੋਲੇ? ਦੋ ਆ?
ਦੋ ਹੀ ਹੈ ਜੀ। ਪਰਲਾ ਵੀ ਢੱਠਾ ਪਿਆ ਜੀ, ਉਹ ਵੀ।
ਅੱਛਾ ਅੱਛਾ। ਸੋ ਇਹ ਜਿਹੜਾ ਬਾਰਸ ਦੌਰਾਨ ਜਿਹੜਾ ਮੀਂਹ, ਜਾਣੀ ਮੀਂਹ ਪਿਆ, ਬਾਰਸ ਪਈ ਆ, ਉਹਦੇ ਕਾਰਨ ਆਹ ਜਿਹੜਾ ਇੱਕ ਮਕਾਨ ਦੀ ਛੱਤ ਆ ਜਿਹੜੀ ਬੁਰੀ ਤਰ੍ਹਾਂ ਡਿੱਗ ਚੁੱਕੀ ਹੈ। ਤੇ ਬਸ ਬਚਾਅ ਇਹ ਆ ਵੀ ਸਮਾਨ ਤਾਂ ਜਿਹੜਾ ਘਰੇਲੂ ਸਮਾਨ ਤਾਂ ਸਾਰਾ ਖਰਾਬ ਹੋ ਗਿਆ ਗੁਰਮੀਤ ਸਿੰਘ ਦੇ, ਪਰ ਬਚਤ ਇਹ ਰਹਿ ਗਈ ਵੀ ਕੋਈ ਕੀਮਤੀ ਕੋਈ ਨੁਕਸਾਨ ਨਹੀਂ ਜਾਨ ਹੋਈ। ਕਈ ਵਾਰੀ ਅੰਦਾ ਮੰਜਾ ਅੰਦਰ ਹੀ ਪਿਆ ਹੁੰਦਾ ਜਾਂ ਨਿੱਕੇ ਨਿੱਕੇ ਆ ਮਾਸੂਮ ਆ ਬੱਚੇ ਆ, ਤੇ ਇਹ ਭਾਵੇਂ ਬਚਤ ਹੋ ਗਈ ਆ, ਪਰ ਜਿਹੜਾ ਸਮਾਨ ਹੈ ਇਹਨਾਂ ਦਾ ਉਹ ਬੁਰੀ ਤਰ੍ਹਾਂ ਜਿਹੜਾ ਖਰਾਬ ਹੋ ਗਿਆ। ਸੋ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬਠਿੰਡਾ ਦੇ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿਹੜੀ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ। ਸੋ ਇਹ ਮਲਬਾ ਪਿਆ ਕਿ ਕਿਉਂਕਿ ਇਹਨਾਂ ਨੂੰ ਦੂਜੇ ਦਿਨ ਹੀ ਪਤਾ ਲੱਗਿਆ, ਪਤਾ ਹੈ ਵੀ ਜਦੋਂ ਕਿਸੇ ਨੇ ਦੱਸਿਆ ਵੀ ਇਹ ਘਰ ਦੀ ਤੁਹਾਡੇ ਦੀ ਮਕਾਨ ਦੀ ਛੱਤ ਡਿੱਗ ਪਈ ਆ, ਫਿਰ ਇਹ ਉੱਥੋਂ ਤੁਸੀਂ ਚੱਲ ਪਏ ਫਿਰ ਹੈਂ?
ਹਾਂ ਜੀ, ਕੱਲ ਆਏ ਆ ਜੀ ਅਸੀਂ।
ਕੱਲ ਆ ਕੇ ਸਮਾਨ ਕੱਢਿਆ ਹੁਣ?
ਹਾਂ, ਕੱਲ ਆ ਕੇ ਸਮਾਨ ਕੱਢਿਆ।
ਤੇ ਕਿਸੇ ਨੂੰ, ਪੰਚਾਇਤੀ ਬੰਦੇ ਨੂੰ ਜਾਂ ਕਿਸੇ ਨੂੰ ਦੱਸਿਆ ਤੁਸੀਂ?
ਅਸੀਂ ਤਾਂ ਜੀ ਉਸ
ਕੱਲੀ ਆਂਟੀ ਨੂੰ ਦੱਸਿਆ ਸੀਗਾ ਜੀ ਤੇ ਕਰਨਦੀਪ ਨੂੰ ਦੱਸਿਆ ਸੀ।
ਕਰਨਦੀਪ ਨੂੰ? ਅੱਛਾ, ਕਰਨਦੀਪ ਨੇ ਹਾਂ ਦੱਸਿਆ ਤਾਂ ਨਹੀਂ ਸਾਨੂੰ, ਠੀਕ ਹੈ। ਸੋ ਇਹ ਤੋਂ ਇਲਾਵਾ ਵੀ ਤੁਹਾਨੂੰ ਦਿਖਾਉਣਾ ਵੀ ਇਹ ਤਾਂ ਨੁਕਸਾਨ ਹੋਇਆ ਹੀ ਹੋਇਆ। ਇਹ ਵਗੈਰਾ ਜਿਹੜਾ ਇਹ ਵੀ ਟੁੱਟ ਚੁੱਕੇ, ਪੂਰੀ ਤਰ੍ਹਾਂ ਟੁੱਟੇ ਆ। ਸੋ ਇਹ ਦੋ ਕਮਰੇ ਆ ਜਿਹੜੇ ਆ, ਬਾਹਰੋਂ ਵੀ ਤਰੇੜਾਂ ਦੋਨੋਂ ਕਮਰਿਆਂ ਨੂੰ ਹੀ ਆ, ਅੰਦਰੋਂ ਵੀ ਆ ਤੇ ਬਾਹਰੋਂ ਵੀ ਆ।
ਵੈਸੇ ਕੋਈ ਦਿਹਾੜੀ ਦੂੜੀ ਇੱਥੇ ਪਿੰਡ 'ਚ ਹੀ ਜਾਂਦੇ ਆ ਕਿ ਬਠਿੰਡੇ ਬਠਿੰਡੇ?
ਪਿੰਡ 'ਚ ਹੀ।
ਪਿੰਡ 'ਚ ਹੀ ਜਾਂਦੇ।
ਪਿੰਡ 'ਚ ਹੀ ਜਾਂਦੇ ਆ।